ਅ ਅੱਜ ਦੀ ਇਹ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਅ ਜੋ ਰਿਕਵਰੀ ਹੋਈ ਹੈ ਉਸ ਦੇ ਰਿਗਾਰਡਿੰਗ ਤੇ ਜੋ ਇਹਨਾਂ ਦੇ ਵਿੱਚ ਦੋਸ਼ੀਆਂ ਦੀ ਗ੍ਰਿਫਤਾਰੀ ਹੋਈ ਹੈ ਉਹਦੇ ਰਿਗਾਰਡਿੰਗ ਰੱਖੀ ਗਈ ਹੈ ਅ ਪਹਿਲਾ ਇੱਕ ਸੈਪਰੇਟ ਮੁਕੱਦਮੇ ਦੇ ਵਿੱਚ ਕੱਲ ਜਿਹੜਾ ਇੱਕ ਬ੍ਰੀਫ ਇੰਕਾਊਂਟਰ ਤੋਂ ਬਾਅਦ ਪੰਜ ਮੁਲਜ਼ਮਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ ਉਸ ਸੰਬੰਧੀ ਹੈ ਇਹਦੇ ਵਿੱਚ ਅ ਜੋ ਰੂਟੀਨ ਦੇ ਵਿੱਚ ਨਾਕਾਬੰਦੀ ਕੀਤੀ ਜਾਂਦੀ ਹੈ ਪੁਲਿਸ ਵੱਲੋਂ ਉਸ ਦੌਰਾਨ ਜੋ ਹੈ ਇੱਕ ਵਰਨਾ ਗੱਡੀ ਹਰਿਆਣਾ ਨੰਬਰ ਦੀ ਉਹਨੂੰ ਇੰਟਰਸੈਪਟ ਕੀਤਾ ਗਿਆ ਸੀ ਬਿਕੋਜ਼ ਉਹਨੂੰ ਜਦੋਂ ਇਸ਼ਾਰਾ ਕੀਤਾ ਗਿਆ ਰੁਕਣ ਵਾਸਤੇ ਉਹ ਡਰਾਈਵਰ ਨੇ ਗੱਡੀ ਭਜਾਈ ਰਸ ਤੋਂ ਬਾਅਦ ਜਦੋਂ ਇਹਨੂੰ ਇੰਟਰਸੈਪਟ ਕਰਕੇ ਰੋਕਿਆ ਗਿਆ ਤਾਂ ਉਸ ਵਿੱਚੋਂ ਇੱਕ ਨੌਜਵਾਨ ਨੇ ਪੁਲਿਸ ਤੇ ਪੁਲਿਸ ਪਾਰਟੀ ਤੇ ਗੋਲੀ ਚਲਾਈ ਬਾਅਦ ਚ ਜੋ ਉਸਨੂੰ ਤਸਦੀਕ ਕੀਤਾ ਗਿਆ ਉਹ ਖੁਸ਼ਪ੍ਰੀਤ ਨਾਮ ਦਾ ਇੱਕ ਗੈਂਗਸਟਰ ਨਿਕਲਿਆ ਇਹ ਪੰਜ ਬੰਦਿਆਂ ਦੀ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ ਇਹ ਪੰਜ ਵਿਅਕਤੀ ਜਿਹਨੇ ਜਿਹੜੇ ਹੈਗੇ ਨੇ ਇਹ ਇਹ ਖੁਸ਼ਪ੍ਰੀਤ ਸਿੰਘ ਜੋ ਕਿ ਬਰਵਾਲੇ ਦਾ ਰਹਿਣ ਵਾਲਾ ਇਹ ਪੰਜੋ ਜਿਹੜੇ ਨੇ ਪਹਿਲਾਂ ਤਰਨਤਾਰਨ ਦੇ ਰਹਿਸ਼ੀ ਨੇ ਖੁਸ਼ਪ੍ਰੀਤ ਸਿੰਘ ਰੈਜ਼ੀਡੈਂਟ ਜਿਹੜਾ ਹੈਗਾ ਇਹ ਬਰਵਾਲੇ ਦਾ ਹੈ ਚੰਦਨ ਸਿੰਘ ਇਹ ਚੁਸਲੇਵਾਲ ਦਾ ਰਹਿਣ ਵਾਲਾ ਹੈ ਜ਼ਿਲ੍ਹਾ ਤਰਨਤਾਰਨ ਦਾ ਹਰਪ੍ਰੀਤ ਸਿੰਘ ਇਹ ਤੰਗਾੜੀ ਦਾ ਜਸ਼ਨਪ੍ਰੀਤ ਸਿੰਘ ਇਹ ਸੀਤੋਵਾਲੀ ਝੁਗਿਆ ਤਰਨ ਜ਼ਿਲ੍ਹਾ ਤਰਨਤਾਰਨ ਦਾ ਰਹਿਸ਼ੀ ਹੈ ਗੁਰਮਨਪ੍ਰੀਤ ਸਿੰਘ ਇਹ ਪੱਟੀ ਦਾ ਰਹਿਸ਼ੀ ਹੈ ਇਹ ਪੰਜੋ ਵਿਅਕਤੀ ਵਰਨਾ ਗੱਡੀ ਵਿੱਚ ਸਵਾਰ ਸਨ ਜਦੋਂ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ ਖੁਸ਼ਪ੍ਰੀਤ ਸਿੰਘ ਨੇ ਕਰੀਬਨ ਤਿੰਨ ਰਾਉਂਡ ਜਿਹੜੇ ਇਹਨੇ ਪੁਲਿਸ ਪਾਰਟੀ ਵੱਲ ਜਿਹੜੇ ਫਾਇਰ ਕੀਤੇ ਉਸ ਤੋਂ ਬਾਅਦ ਪੁਲਿਸ ਪਾਰਟੀ ਵੱਲ ਉਹਨੂੰ ਵਾਰਨਿੰਗ ਦਿੱਤੀ ਗਈ ਆਫਟਰ ਥੈਟ ਜਦੋਂ ਸੈਲਫ ਡਿਫੈਂਸ ਚ ਗੋਲੀ ਚੱਲੀ ਹੈ ਇਸ ਦੀ ਲੱਤ ਤੇ ਲੱਗੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਪੰਜੋ ਨੂੰ ਰਾਉਂਡ ਅਪ ਕੀਤਾ ਗਿਆ ਜਿਹੜਾ ਇੰਜਰਡ ਸੀ ਖੁਸ਼ਪ੍ਰੀਤ ਸਿੰਘ ਇਸ ਨੂੰ ਹਸਪੀਟਲਾਈਜ਼ ਕੀਤਾ ਗਿਆ ਹੈ ਮੋਡਲੀ ਇੰਟਰੋਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਹ ਖੁਸ਼ਪ੍ਰੀਤ ਸਿੰਘ ਹੈ ਇਹ ਇੱਕ 30 10 2024 ਨੂੰ ਕੜਿਆਲਾ ਪਿੰਡ ਜ਼ਿਲ੍ਹਾ ਤਰਨਤਨ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ ਉਸ ਦੇ ਵਿੱਚ ਇਹ ਐਕਟਿਵਲੀ ਇਨਵੋਲਡ ਸੀਗਾ ਸੋ ਇਹਨਾਂ ਪੰਜੋਂ ਦੀ ਗ੍ਰਿਫਤਾਰੀ ਦੇ ਨਾਲ ਜੋ ਹੈ ਇੱਕ ਜੋ ਗੈਂਗਸਟਰਸ ਦੀ ਇਸ ਇਲਾਕੇ 'ਚ ਮੂਵਮੈਂਟ ਹੋ ਰਹੀ ਸੀ ਜਿਹਦੇ ਬਾਰੇ ਅਮਨ ਸੁਰੱਖਿਆ ਪੁਲਿਸ ਨੂੰ ਕਾਫੀ ਦਿਨਾਂ ਤੋਂ ਇਨਪੁੱਟਸ ਆ ਰਹੇ ਸਨ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਕਾਫੀ ਵੱਡੀ ਸਫਲਤਾ ਮਿਲੀ ਹੈ ਇਹਨਾਂ ਤੋਂ ਇੱਕ ਦੇਸੀ ਪਿਸਟਲ ਜੋ ਹੈ 32 ਬੋਰ ਦਾ ਉਹ ਰਿਕਵਰ ਹੋਇਆ ਇਸ ਦੇ ਨਾਲ ਹੀ 7 ਜ਼ਿੰਦਾ ਰੌਂਦ ਤੇ 3 ਖੋਲ ਜਿਹੜੇ ਨੇ ਮੌਕੇ ਤੇ ਜੋ ਚਲਾਏ ਗਏ ਨੇ ਇਹਨਾਂ ਵੱਲੋਂ ਉਹ ਤੇ 5 ਮੋਬਾਈਲ ਫੋਨ ਜਿਹੜੇ ਨੇ ਉਹਨਾਂ ਦੀ ਰਿਕਵਰੀ ਹੋਈ ਹੈ ਅ ਜੋ ਮੋਡਲੀ ਇਨ ਇੰਟਰੋਗੇਸ਼ਨ ਤੇ ਇਨਵੈਸਟੀਗੇਸ਼ਨ ਦੇ ਵਿੱਚ ਅ ਤਾਂ ਸਾਹਮਣੇ ਆਏ ਨੇ ਇਹ ਕਿਸੇ ਵਾਰਦਾਤ ਨੂੰ ਜਿਹੜਾ ਅੰਜਾਮ ਦੇਣ ਦੀ ਫ੍ਰੈਕਸ਼ਨ ਤੇ ਇਸ ਏਰੀਆ ਦੇ ਵਿੱਚ ਇਹਨਾਂ ਦੀ ਮੂਵਮੈਂਟ ਜਿਹੜੀ ਸੀਗੀ ਉਹ ਦੱਸੀ ਗਈ ਸੀ ਸੋ 3-4 ਦਿਨ ਤੋਂ ਜਿਹੜੀ ਹੈ ਅਮਸ਼ੋ ਦਿਹਾਤੀ ਵੱਲੋਂ ਰੂਟੀਨ ਦੇ ਵਿੱਚ ਵੀ ਤੇ ਸਪੈਸ਼ਲੀ ਤੌਰ ਤੇ ਵੀ ਨਾਕਾਬੰਦੀ ਕੀਤੀ ਜਾ ਰਹੀ ਸੀ ਜਿਸ ਤਰ੍ਹਾਂ ਇਹਨਾਂ ਕੋਈ ਰਿਵੋਲਵਰ ਫੜੇਗੇ ਵਿਦੇਸ਼ੀ ਹੈ ਡਰੋਨ ਹੈ ਇਹਦੇ ਤੇ ਨਾਲ ਨਸ਼ੇ ਦੀ ਵੀ ਕੋਈ ਸਮਗਰੀ ਬਿਲਕੁਲ ਜੀ ਜਿਸ ਤਰ੍ਹਾਂ ਦੀ ਇਹਨਾਂ ਦੀ ਮੂਵਮੈਂਟ ਜਿਹੜੀ ਬਾਰਡਰ ਡਿਸਟ੍ਰਿਕਟ ਦੇ ਵਿੱਚ ਤੇ ਬਾਰਡਰ ਏਰੀਆ ਦੇ ਵਿੱਚ ਸੀ ਇਹ ਸਾਰੀ ਇੰਟਰੋਗੇਸ਼ਨ ਚੱਲ ਰਹੀ ਹੈ ਈ ਨਸ਼ੇ ਦੀ ਕੋਈ ਤਸਕਰੀ ਅਤੇ ਕੋਈ ਵੈਪਨਸ ਦੀ ਜਿਹੜੀ ਸਮਗਲਿੰਗ ਹੈ ਉਸ ਮੰਦੀ ਕੋਈ ਕਨਸਾਈਨਮੈਂਟ ਨੂੰ ਰਿਟਰੀਵ ਕਰਨ ਵਾਸਤੇ ਇਹਨਾਂ ਦੀ ਇੱਥੇ ਮੂਵਮੈਂਟ ਸੀ ਇਹ ਸਾਰੀ ਗੱਲਾਂ ਜਿਹੜੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ ਆਈ ਡਾਊਟ ਸਰ ਪਤਾ ਲੱਗੇ ਇਹਨਾਂ ਦੀ ਜਿਹੜੀ ਮੂਵਮੈਂਟ ਸੀ ਇਹ ਵੀ ਚੈੱਕ ਆਊਟ ਉਹ ਸਾਰੀ ਜਿਹੜੀ ਚੀਜ਼ਾਂ ਨੇ ਅਸੀਂ ਉਹ ਸਾਰੀਆਂ ਕਨਫਰਮ ਕਰਦੇ ਹਾਂ ਇਸ ਤੋਂ ਇਲਾਵਾ